ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਬੜੇ ਪਿਆਰੇ ਪੇਂਟ ਵਾਲੇ ਸੂਟ ਲੈ ਕੇ ਆਏ ਹਾਂ। ਆਪਣੇ ਰੈਡੀ ਕਰਾਏ ਹੋਏ ਸੂਟ ਹੈ ਤੇ ਦੁਪੱਟਿਆਂ ਦੇ ਪੇਂਟ ਹੋਊ, ਬਾਟਮ ਤੇ ਪੇਂਟ ਦੇ ਬਹੁਤ ਸੋਹਣੀ ਪ੍ਰਿੰਟਡ ਸ਼ਰਟਸ ਦੇ ਨਾਲ ਸਾਰੀ ਆਪਣੀ ਰੈਡੀ ਕਰਾਈ ਹੋਈ ਕਲੈਕਸ਼ਨ ਹੈ ਜੀ, ਬਹੁਤ ਸੋਹਣੀ। ਤੇ ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ 9:15, 9:30 ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ ਤਾਂ ਵੀ ਤੁਸੀਂ ਮੰਗਾ ਸਕਦੇ ਹੋ, ਅਨਸਟਿਚ ਸੂਟ ਮੰਗਾਉਣੇ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਪਲੀਜ਼ ਆਪਣੇ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਸੇ ਨੰਬਰ ਤੇ ਤੁਸੀਂ ਮੈਨੂੰ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਆਨਲਾਈਨ ਹੀ ਪੇਮੈਂਟ ਹੈ, ਤੁਸੀਂ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਸੂਟ ਪਿਕ ਕਰਨੇ ਆ ਜਾਂ ਲੈਣੇ ਆ, ਜਦ ਮਰਜ਼ੀ ਦੇਖ ਕੇ, ਤਾਂ ਤੁਸੀਂ ਕੈਸ਼ ਪੇਮੈਂਟ ਕਰਕੇ ਆਪਣੇ ਸੂਟ ਲੈ ਸਕਦੇ ਹੋ। ਜਿਨ੍ਹਾਂ ਨੇ ਆਨਲਾਈਨ ਸੂਟ ਲੈਣੇ ਆ, ਆਨਲਾਈਨ ਹੀ ਜਿਵੇਂ ਖਰੀਦਣਾ ਹੁੰਦਾ ਸੂਟ, ਤਾਂ ਤੁਹਾਨੂੰ ਆਨਲਾਈਨ ਹੀ ਪੇਮੈਂਟ ਕਰਨੀ ਪੈਣੀ ਹੈ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਹੁਤ ਫਾਈਨ ਕਾਟਨ ਦੇ ਵਿੱਚ ਹੈ, ਵਿਦਆਊਟ ਲਾਈਨਿੰਗ ਸੂਟ ਬਣਨਗੇ ਅੱਜ ਦੇ। ਕਿਸੇ ਵੀ ਸੂਟ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ। ਤੇ ਬੜਾ ਪਿਆਰਾ, ਬਹੁਤ ਫਾਈਨ ਕਾਟਨ ਦੇ ਵਿੱਚ ਸੂਟ ਆਪਣੇ। ਇਹ ਪ੍ਰਿੰਟ ਬਲੈਕ ਪ੍ਰਿੰਟ ਦੇ ਵਿੱਚ ਹੈ ਜੀ, ਬਲੈਕ ਬੜਾ ਸੋਹਣਾ ਬੇਸ ਤੇ ਮਲਟੀ ਪ੍ਰਿੰਟ ਦੇ ਵਿੱਚ ਦੇਖੋ ਕਿੰਨੀ ਪਿਆਰੀ ਇਹ ਸ਼ਰਟ ਹੈ। 2.5 ਮੀਟਰ ਦੀ ਸ਼ਰਟ ਹੋਊਗੀ ਪੂਰੀ। ਤੇ ਬੜੇ ਸੋਹਣੇ ਸਭ ਦੇ ਡਿਜ਼ਾਈਨ ਅਲੱਗ-ਅਲੱਗ, ਸਭ ਦੇ ਬਹੁਤ ਪਿਆਰੇ ਸੂਟ। ਤੇ ਨਾਲ ਆਪਾਂ ਆਫ ਵਾਈਟ ਹੀ ਬਾਟਮ ਰੱਖੀ ਹੈ, ਆਫ ਵਾਈਟ ਹੀ ਦੁਪੱਟਾ, ਕਿਉਂਕਿ ਲਾਈਟ ਕਲਰ ਤੇ ਹੀ ਪੇਂਟ ਵਧੀਆ ਲੱਗਦਾ। ਇਸ ਦੇ ਨਾਲ ਹੈਗਾ ਦੇਖੋ ਇਹ ਆਫ ਵਾਈਟ ਕਲਰ ਦੇ ਵਿੱਚ ਬਾਟਮ, ਇਹ ਆ ਗਈ ਇਸ ਦੀ ਬਾਟਮ। ਇਹ ਬਾਟਮ ਤੇ ਵਰਕ, ਸੌਰੀ, ਹੈਂਡ ਪੇਂਟ ਕੀਤਾ ਹੋਇਆ ਆਫ ਵਾਈਟ ਕਲਰ ਦੇ ਵਿੱਚ ਬਾਟਮ ਤੇ। ਇਹ ਸਾਰਾ ਜਿਵੇਂ ਦੇ ਦੇਖੋ ਫਲਾਵਰ ਪ੍ਰਿੰਟ ਹੈਗਾ ਆਪਣਾ ਸ਼ਰਟ ਦਾ, ਸੇਮ ਪ੍ਰਿੰਟਿੰਗ ਪੇਂਟ 'ਚ ਉਵੇਂ ਹੀ ਕੀਤੀ ਹੋਈ ਹੈ। ਇਹ ਸਾਰਾ ਹੈਂਡ ਪੇਂਟ ਹੋਇਆ ਤੇ ਨਾਲ ਹੈਗਾ ਬੜਾ ਪਿਆਰਾ ਦੁਪੱਟਾ ਆਫ ਵਾਈਟ ਦੇ ਵਿੱਚ ਹੀ, ਕਰੀਮ ਦੁਪੱਟਾ ਹੋਊ, ਕਰੀਮ ਹੀ ਬਾਟਮ ਸਾਰੇ ਸੂਟਾਂ ਨਾਲ। ਤੇ ਦੁਪੱਟੇ ਤੇ ਸਾਰੇ ਤੇ ਪੇਂਟ ਹੈ, ਸਾਰੇ ਦੁਪੱਟੇ ਤੇ ਹੈਂਡ ਪੇਂਟ ਕੀਤਾ, ਬਹੁਤ ਸੋਹਣਾ। ਪੂਰਾ 2.5 ਮੀਟਰ ਦਾ ਦੁਪੱਟਾ ਹੋਊਗਾ ਫੁੱਲ ਚੌੜਾਈ ਨਾਲ। ਬਾਕੀ ਜਿਨ੍ਹਾਂ ਨੇ ਜਿਵੇਂ ਪ੍ਰੋਪਰ ਕੋਈ ਹਲਕੀ ਫੁਲਕੀ ਕੋਈ ਫਿਨਿਸ਼ਿੰਗ ਕਰਾਉਣੀ ਹੈ ਤਾਂ ਵੀ ਤੁਸੀਂ ਜਦੋਂ ਸਟਿਚ ਕਰਾਂਗੇ ਤਾਂ ਤੁਸੀਂ ਕਰਵਾ ਸਕਦੇ ਹੋ ਦੁਪੱਟਿਆਂ ਦੀ। ਤੇ ਬੜਾ ਪਿਆਰਾ ਸੂਟ ਪੇਂਟ ਦੁਪੱਟਿਆਂ ਦੇ ਨਾਲ।
ਇਹ ਦੇਖੋ, ਬੜਾ ਪਿਆਰਾ ਦੁਪੱਟੇ ਤੇ ਵੀ ਪੇਂਟ ਹੈ ਤੇ ਬਾਟਮ ਤੇ ਪੇਂਟ ਹੋ ਗਿਆ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ, 2000 ਪ੍ਰਾਈਸ ਹੈ ਜੀ। 2000 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਸਾਰੇ ਸੂਟ ਹੀ ਇੱਕ ਤੋਂ ਇੱਕ ਡਿਜ਼ਾਈਨ ਹੋਣਗੇ, ਸਾਰੇ ਸਿੰਗਲ ਸਿੰਗਲ ਸੂਟ ਹੈ ਇਹ ਆਪਣੇ ਰੈਡੀ ਕਰਾਏ ਹੋਏ, ਡਬਲ ਕਲਰ ਨਹੀਂ ਹੈਗਾ ਕਿਸੇ ਵਿੱਚ। ਪਲੀਜ਼ ਫਿਰ ਤੁਸੀਂ ਜਿਵੇਂ ਜਲਦੀ ਕਲੀਅਰ ਹੋ ਜਾਂਦੇ ਜਿਹੜੇ ਆਪਣੇ ਰੈਡੀ ਕਰਾਏ ਹੁੰਦੇ ਆ ਸੂਟ, ਤਾਂ ਬੁਕਿੰਗ ਥੋੜੀ ਜਲਦੀ ਕਰਵਾਇਓ ਤੁਸੀਂ। ਇਹ ਹੈਗਾ ਪਹਿਲਾ ਸੂਟ। ਹੁਣ ਨੈਕਸਟ ਸੂਟ ਦਿਖਾਉਂਦੇ ਆ। ਕਲਰ ਸਾਰੇ ਇੱਕ ਤੋਂ ਇੱਕ ਸੋਹਣੇ ਹੋਣਗੇ ਅੱਜ ਦੇ। ਨੈਕਸਟ ਆ ਗਿਆ ਮੋਰ ਪੰਖੀਆ ਕਲਰ ਹੈ। ਵਿਦਆਊਟ ਲਾਈਨਿੰਗ ਸੂਟ ਬਣਨਗੇ, ਬਹੁਤ ਫਾਈਨ ਕਾਟਨ ਹੈ ਜੀ, ਕਿਸੇ ਸੂਟ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ। ਬਾਕੀ ਬਾਟਮ ਨੂੰ ਜੇ ਤੁਹਾਨੂੰ ਲੱਗਿਆ, ਕਈਆਂ ਨੂੰ ਹੁੰਦਾ ਵੀ ਕਰੀਮ ਬਾਟਮ ਤੇ ਆਪਾਂ ਲਵਾ ਲਈਏ, ਥੋੜੀ ਟਰਾਂਸਪੇਰੈਂਟ ਹੁੰਦੀ ਹੈ ਹਲਕੀ ਫੁਲਕੀ, ਬਾਕੀ ਤੁਹਾਡੀ ਮਰਜ਼ੀ ਹੈ। ਬਿਲਕੁਲ ਵੀ ਸਾਡੇ ਅਕੋਰਡਿੰਗ ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਜੀ, ਵਿਦਆਊਟ ਲਾਈਨਿੰਗ ਸੂਟ ਬਣਨਗੇ ਅੱਜ ਦੇ ਆਪਣੇ ਸਾਰੇ। ਮੋਰ ਪੰਖੀ ਕਲਰ ਦੇ ਵਿੱਚ ਬੜਾ ਪਿਆਰਾ ਸੂਟ ਹੈ। ਇਹ ਸ਼ਰਟ ਆ ਗਈ, ਬਹੁਤ ਫਾਈਨ ਕਾਟਨ ਹੈ। ਪੀਕੌਕ ਬਲੂ ਕਲਰ ਹੈ, ਮੋਰ ਪੰਖੀ ਕਲਰ, ਬੜੇ ਸੋਹਣੇ ਕਰੀਮ ਫਲਾਵਰ ਤੇ ਇਸ ਦੇ ਨਾਲ ਹੈਗਾ ਇਹ ਬਾਟਮ ਤੇ ਪੇਂਟ, ਉਵੇਂ ਕਰੀਮ ਬਾਟਮ ਹੋਊਗੀ ਜੀ ਹਰੇਕ ਸੂਟ ਦੇ ਨਾਲ। ਇਹ ਬਾਟਮ ਤੇ ਪੇਂਟ ਆ ਗਿਆ, ਦੇਖੋ ਕਿੰਨਾ ਪਿਆਰਾ। ਤੇ ਨਾਲ ਹੈਗਾ ਆਫ ਵਾਈਟ ਹੀ ਦੁਪੱਟਾ, ਸਾਰੇ ਦੁਪੱਟੇ ਤੇ ਪੇਂਟ, ਕਿੰਨਾ ਪਿਆਰਾ, ਬਹੁਤ ਸੋਹਣਾ ਪੇਂਟ ਸਾਰੇ ਦੁਪੱਟੇ ਤੇ ਪੂਰਾ। ਕਲਰ ਕੰਬੀਨੇਸ਼ਨ ਬਹੁਤ ਪਿਆਰਾ ਸੂਟਾਂ ਦਾ। ਇਹ ਕਿੰਨਾ ਪਿਆਰਾ ਸੂਟ, 2000 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਵਾਲੇ ਸੂਟ, 2000 ਪ੍ਰਾਈਸ ਹੈ ਜੀ ਸੂਟਾਂ ਦਾ। ਨੈਕਸਟ ਪ੍ਰਿੰਟ ਆ ਗਿਆ ਬੜਾ ਥੋੜਾ ਜਿਹਾ, ਜਿਨ੍ਹਾਂ ਨੂੰ ਥੋੜਾ ਜਿਹਾ ਲਾਈਟ ਕਲਰ ਜ਼ਿਆਦਾ ਪਸੰਦ ਹੈ, ਬੜਾ ਸੋਹਣਾ ਮਿੱਸਾ ਜਿਹਾ ਰੰਗ ਹੈ ਵੀ। ਬਹੁਤ ਸੌਫਟ ਫੈਬਰਿਕ ਹੈ ਸਾਰੇ ਸੂਟਾਂ ਦਾ, ਵਿਦਆਊਟ ਲਾਈਨਿੰਗ ਸੂਟ ਬਣਨਗੇ ਸਾਰੇ। ਪ੍ਰਿੰਟ ਸਾਰੇ ਇੱਕ ਤੋਂ ਇੱਕ ਸੋਹਣੇ ਆ ਜੀ। ਇਹ ਬਾਟਮ ਤੇ ਆ ਗਿਆ ਪੇਂਟ, ਬਾਟਮ ਤੇ ਪੇਂਟ ਆ ਗਿਆ ਤੇ ਸਾਰੇ ਦੁਪੱਟੇ ਤੇ ਵੀ ਹੈਂਡ ਪੇਂਟ। ਡਿਜ਼ਾਈਨ ਸਾਰੇ ਸਿਲੈਕਟਡ ਹੈ ਜੀ, ਇੱਕ ਇੱਕ ਪ੍ਰਿੰਟ ਆਪ ਸਿਲੈਕਟ ਕੀਤਾ ਹੁੰਦਾ ਸ਼ਰਟਸ ਦਾ ਵੀ। ਇਹ ਦੇਖੋ ਦੁਪੱਟੇ ਤੇ ਇਹਦੇ ਤੇ ਕਿੰਨਾ ਪਿਆਰਾ ਪ੍ਰਿੰਟ ਹੈ, ਸਾਰਾ ਦੁਪੱਟਾ ਬਹੁਤ ਪਿਆਰਾ ਰੈਡੀ ਹੋਇਆ ਹੋਇਆ। ਪੂਰੇ 2.5 ਮੀਟਰ ਦੇ ਦੁਪੱਟੇ ਹੋਣਗੇ, ਬਹੁਤ ਪਿਆਰੀ ਡਿਜ਼ਾਈਨਿੰਗ ਦੁਪੱਟਿਆਂ ਦੀ। 2000 ਪ੍ਰਾਈਸ ਦੇ ਨਾਲ, 2000 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਤੇ ਨੈਕਸਟ ਡਿਜ਼ਾਈਨ ਆ ਗਿਆ, ਬੜਾ ਸੋਹਣਾ ਇਹ ਡਿਜ਼ਾਈਨ ਸ਼ਰਟ ਦਾ, ਬੜਾ ਪਿਆਰਾ ਪ੍ਰਿੰਟ ਹੈ, ਅਲੱਗ ਜਿਹਾ ਹੀ। ਬਣ ਕੇ ਬਹੁਤ ਪਿਆਰੀ ਲੁੱਕ ਆਣੀ ਹੈ ਇਹਨਾਂ ਦੀ।
ਇਹ ਬਾਟਮ ਤੇ ਪੇਂਟ ਆ ਗਿਆ ਇਹਦੇ, ਇਹ ਬਾਟਮ ਤੇ ਪੇਂਟ ਹੈ। ਤੇ ਦੁਪੱਟੇ ਤੇ ਵੀ ਸਾਰੇ ਤੇ ਪੇਂਟ। ਇਹ ਦੇਖੋ ਕਿੰਨਾ ਪਿਆਰਾ ਦੁਪੱਟਾ, ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ, ਬਹੁਤ ਸੋਹਣਾ ਸੂਟ ਹੈ ਇਹ ਵੀ। ਦੇਖੋ ਦੁਪੱਟੇ ਤੇ ਕਿੰਨੀ ਪਿਆਰੀ ਵੇਲ ਬਣੀ ਹੋਈ ਹੈ। 2000 ਪ੍ਰਾਈਸ ਦੇ ਨਾਲ, 2000 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਬਹੁਤ ਸੋਹਣਾ ਸੂਟ ਹੈ। ਨੈਕਸਟ ਆ ਗਿਆ ਸੂਟ ਆਪਣਾ ਯੈਲੋ ਕਲਰ ਦੇ ਵਿੱਚ, ਬਾਟਮ ਸਾਰਿਆਂ ਦੀ ਕਰੀਮ ਹੈ, ਯੈਲੋ ਕਲਰ ਦੇ ਵਿੱਚ। ਪ੍ਰਿੰਟ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਸਾਰੀਆਂ ਬ੍ਰਾਂਡਡ ਸ਼ਰਟਸ ਲੱਗੀਆਂ ਹੋਈਆਂ, ਕੋਈ ਐਸਕੇ ਬ੍ਰਾਂਡ ਦੀ ਹੈ, ਕੋਈ ਰੀਵਾ ਬ੍ਰਾਂਡ ਦੀ ਹੈ। ਇਸ ਦੀ ਬਾਟਮ ਤੇ ਆ ਗਿਆ ਪੇਂਟ, ਇਹ ਬਾਟਮ ਤੇ ਪੇਂਟ ਆ ਗਿਆ। ਬੜਾ ਪਿਆਰਾ ਡਿਜ਼ਾਈਨ ਹੈ। ਕਰੀਮ ਬਾਟਮ ਹੈ ਜੀ, ਕਿਉਂਕਿ ਲਾਈਟ ਕਲਰ ਤੇ ਹੀ ਪੇਂਟ ਜੱਚਦਾ। ਤੇ ਦੁਪੱਟੇ ਤੇ ਦੇਖੋ ਕਿੰਨਾ ਪਿਆਰਾ ਪੇਂਟ ਹੈ। ਸਾਰਾ ਦੁਪੱਟਾ ਬੜਾ ਪਿਆਰਾ, ਫੋਰ ਸਾਈਡ ਹੈਵੀ ਵੇਲ ਆ, ਵਿੱਚ ਬੜਾ ਸੋਹਣਾ ਪੇਂਟ ਵਿੱਚ ਵੀ। ਬਹੁਤ ਪਿਆਰਾ ਸੂਟ, ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹ ਵਾਲੇ ਸੂਟ ਦਾ ਵੀ। 2000 ਪ੍ਰਾਈਸ ਹੈ ਜੀ, 2000 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਵਾਲੇ ਸੂਟ। ਨੈਕਸਟ ਡਿਜ਼ਾਈਨ ਆ ਗਿਆ। ਪ੍ਰਿੰਟ ਸਾਰੇ ਸੂਟਾਂ ਦੇ ਇੱਕ ਤੋਂ ਇੱਕ ਸੋਹਣੇ ਪ੍ਰਿੰਟ ਹੈ ਜੀ ਅੱਜ ਦੇ ਆਪਣੇ। ਬਹੁਤ ਸੋਹਣਾ ਹੈਂਡ ਪੇਂਟ ਹੋਇਆ ਸਾਰਿਆਂ ਤੇ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ ਗ੍ਰੇ ਤੇ ਪਿੰਕ ਦਾ ਕੰਟਰਾਸਟ, ਬਹੁਤ ਸੋਹਣਾ ਪ੍ਰਿੰਟ ਹੈ, ਨਾ ਜ਼ਿਆਦਾ ਵੱਡਾ ਨਾ ਛੋਟਾ। ਇਹ ਹੈਗੀ ਇਸ ਦੀ ਬਾਟਮ, ਇਹ ਬਾਟਮ ਤੇ ਆ ਗਿਆ ਪ੍ਰਿੰਟ, ਬਹੁਤ ਸੋਹਣਾ ਪੇਂਟ ਹੈ ਜੀ ਬਾਟਮ ਤੇ ਵੀ। ਤੇ ਇਹ ਹੈਗਾ ਇਸ ਦਾ ਦੁਪੱਟਾ। ਦੁਪੱਟੇ ਵੀ ਪੂਰੇ ਬਹੁਤ ਪਿਆਰੇ ਰੈਡੀ ਕੀਤੇ ਹੋਏ ਆ ਦੁਪੱਟੇ। ਕਿੰਨਾ ਪਿਆਰਾ ਦੁਪੱਟਾ ਬਣਿਆ ਹੋਇਆ। ਸਾਰੇ ਦੁਪੱਟੇ ਤੇ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰੀ ਵੇਲ ਬਣੀ ਹੋਈ ਹੈ। ਇੱਕ ਸਾਈਡ ਤਾਂ ਪੂਰੀ, ਦੋਨੋਂ ਸਾਈਡ ਲੰਬੇ ਪੱਲਿਆਂ ਤੇ ਤਾਂ ਵੇਲ ਬਣੀ ਹੋਈ ਹੈ ਤੇ ਵਿੱਚ ਹੈਗੀ ਬੜੀ ਸੋਹਣੀ ਬੂਟੀਆਂ ਬਣੀਆਂ ਹੋਈਆਂ ਵਿੱਚ ਵੀ। ਬਹੁਤ ਪਿਆਰਾ ਇਹ ਵੀ ਦੁਪੱਟਾ ਬਣਿਆ ਹੋਇਆ। ਲੁੱਕ ਸੂਟ ਦੀ, ਬਹੁਤ ਸੋਹਣਾ ਸੂਟ ਹੈ।
2000 ਪ੍ਰਾਈਸ ਹੈ ਜੀ, 2000 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਨੈਕਸਟ ਕਲਰ ਆ ਗਿਆ ਬੜਾ ਪਿਆਰਾ ਗ੍ਰੀਨ ਕਲਰ ਦੇ ਵਿੱਚ, ਬੜਾ ਸੋਹਣਾ। ਨਾਲੇ ਤਾਂ ਸ਼ਰਟ ਬ੍ਰਾਈਟ ਹੈ, ਬਾਟਮ ਬੇਸ਼ੱਕ ਕਰੀਮ ਹੈ, ਪਰ ਸ਼ਰਟ ਬੜੀ ਪਿਆਰੀ ਹੈ। ਵੈਸੇ ਵੀ ਗਰਮੀਆਂ ਦੇ ਵਿੱਚ ਕਰੀਮ ਕਲਰ ਬਹੁਤ ਸੋਹਣਾ ਲੱਗਦਾ। ਦੇਖੋ, ਇਹ ਆ ਗਈ ਆਪਣੀ ਸ਼ਰਟ, ਇਸ ਦੀ ਬਾਟਮ ਤੇ ਆ ਗਿਆ ਪੇਂਟ। ਤੇ ਨਾਲ ਹੈਗਾ ਪੂਰਾ ਹੈਵੀ ਦੁਪੱਟਾ। ਦੇਖੋ ਦੁਪੱਟਾ ਕਿੰਨਾ ਸੋਹਣਾ ਬਣਿਆ ਹੋਇਆ ਇਹਦਾ। ਸਾਰੇ ਦੁਪੱਟੇ ਤੇ ਬੜੇ ਸੋਹਣੇ ਪਾਨ ਪੱਤੇ ਜਿਹੇ ਬਣੇ ਹੋਏ ਆ, ਬੜੇ ਸੋਹਣੇ। ਦੇਖੋ, ਬਹੁਤ ਪਿਆਰਾ ਬਣਿਆ ਸੂਟ ਇਹ ਵੀ। ਐਵੇਂ ਲੁੱਕ ਆਣੀ ਇਹਦੀ। ਬਹੁਤ ਪਿਆਰਾ ਸੂਟ ਹੈ। 2000 ਪ੍ਰਾਈਸ ਹੈ ਜੀ, 2000 ਪ੍ਰਾਈਸ ਦੇ ਨਾਲ। ਇਹ ਤਾਂ ਮੈਂ ਕਰੀਮ ਬਾਟਮ ਨਾਲ ਦਿਖਾਏ ਆ ਸੂਟ ਤੁਹਾਨੂੰ। ਤੇ ਨੈਕਸਟ ਆ ਗਿਆ ਲੀਲਨ ਕਾਟਨ ਦੇ ਵਿੱਚ ਸੂਟ ਹੈ ਜੀ ਇਹ ਆਪਣਾ। ਪਹਿਲਾਂ ਬਿਲਕੁਲ ਪਿਓਰ ਕਾਟਨ ਦੇ ਵਿੱਚ, ਇਹ ਪਿਓਰ ਲੀਲਨ ਕਾਟਨ ਦੇ ਵਿੱਚ ਸੂਟ ਹੈ। ਪਿਓਰ ਲੀਲਨ ਕਾਟਨ। ਬਿਲਕੁਲ ਸੌਫਟ ਦੇ ਵਿੱਚ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਜੀ ਇਹਨੂੰ ਵੀ। ਸ਼ਰਟ ਨੂੰ ਬੇਸ਼ੱਕ ਲੀਲਨ ਕਾਟਨ ਦੇ ਵਿੱਚ ਹੈ, ਪਰ ਬਿਲਕੁਲ ਵੀ ਲਾਈਨਿੰਗ ਦੀ ਨੀਡ ਨਹੀਂ ਹੈਗੀ ਇਹ ਵਾਲੇ। ਬਿਲਕੁਲ ਸੌਫਟ ਦੇ ਵਿੱਚ, ਬਿਲਕੁਲ ਪਿਓਰ ਲੀਲਨ ਦੇ ਵਿੱਚ ਹੈ, ਕੋਈ ਟਰਾਂਸਪੇਰੈਂਟ ਨਹੀਂ ਹੈ। ਬਹੁਤ ਸੌਫਟ ਦੇ ਵਿੱਚ ਵਿਦਆਊਟ ਲਾਈਨਿੰਗ ਬਣਨਾ ਇਹ ਵਾਲਾ ਵੀ ਸੂਟ। ਗਾਜਰੀ ਕਲਰ ਦੇ ਵਿੱਚ ਹੈ, ਦੇਖੋ ਕਿੰਨਾ ਪਿਆਰਾ ਕਲਰ ਹੈ ਸ਼ਰਟ ਦਾ ਤੇ ਪ੍ਰਿੰਟ ਬੜਾ ਪਿਆਰਾ ਹੈ। ਇਹ ਬਾਟਮ ਤੇ ਪੇਂਟ ਆ ਗਿਆ ਇਹਦੇ। ਤੇ ਹੈਗਾ ਦੁਪੱਟੇ ਤੇ, ਪੂਰੇ 2.5-2.5 ਮੀਟਰ ਦੇ ਦੁਪੱਟੇ ਆ, ਪੂਰੀ ਚੌੜਾਈ ਦੇ ਵਿੱਚ। ਮੈਨੂੰ ਦਿਖਾਉਣ 'ਚ ਵੀ ਥੋੜਾ ਮੁਸ਼ਕਿਲ ਹੋ ਰਿਹਾ ਕਿਉਂਕਿ ਐਡਾ ਵੱਡਾ ਕਾਊਂਟਰ ਨਹੀਂ ਹੈਗਾ। ਦੁਪੱਟਿਆਂ ਦੀ ਚੌੜਾਈ ਕਾਫੀ ਹੈ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ। 2000 ਪ੍ਰਾਈਸ ਹੈ ਜੀ, 2000 ਪ੍ਰਾਈਸ ਦੇ ਨਾਲ। ਪ੍ਰਾਈਸ ਸੇਮ ਰਹਿਣਾ ਇਹਨਾਂ ਸੂਟਾਂ ਦਾ ਵੀ। ਨੈਕਸਟ ਆ ਗਿਆ ਕਲਰ, ਪਿਓਰ ਲਿਨਨ ਕਾਟਨ ਦੇ ਵਿੱਚ ਹੈ ਜੀ ਇਹ ਵੀ ਸੂਟ, ਵਿਦਆਊਟ ਲਾਈਨਿੰਗ ਹੀ ਬਣਨਾ। ਬਹੁਤ ਪਿਆਰਾ ਪ੍ਰਿੰਟ। ਇਹ ਬਾਟਮ ਤੇ ਆ ਗਿਆ, ਬਹੁਤ ਸੋਹਣਾ ਪੇਂਟ ਬਾਟਮ ਤੇ।
ਇਹ ਹੈਗਾ ਦੁਪੱਟੇ ਤੇ ਪੇਂਟ, ਬੜੇ ਸੋਹਣੇ ਇਹਦੇ ਪੱਲਿਆਂ ਤੇ ਕੀਤਾ ਹੋਇਆ। ਸਭ ਤੋਂ ਡਿਫਰੈਂਟ ਡਿਜ਼ਾਈਨਿੰਗ ਹੈ ਜੀ ਇਹ ਵਾਲੇ ਸੂਟ ਦੀ। ਪੱਲਿਆਂ ਤੇ ਬੜਾ ਪਿਆਰਾ। ਦੇਖੋ, ਇਸ ਸਾਈਡ ਵੀ ਪੂਰੇ ਦੁਪੱਟੇ ਦੇ ਪੱਲਿਆਂ ਤੇ ਹੈਂਡ ਪੇਂਟ ਹੈ ਤੇ ਵਿੱਚ ਬੜਾ ਸੋਹਣਾ ਬੂਟੀ ਬਣਾਈ ਹੋਈ ਹੈ ਵਿੱਚ। ਬਹੁਤ ਸੋਹਣਾ ਸੂਟ ਹੈ ਵੀ, ਕਲਰ ਕੰਬੀਨੇਸ਼ਨ ਬਹੁਤ ਪਿਆਰਾ। 2000 ਪ੍ਰਾਈਸ, 2000 ਪ੍ਰਾਈਸ ਦੇ ਨਾਲ ਆਪਣੇ ਸੂਟ ਅੱਜ ਦੇ ਸਾਰੇ ਹੈਂਡ ਪੇਂਟ ਹੋਏ ਆ ਦੁਪੱਟੇ ਤੇ, ਬਾਟਮ ਤੇ। ਤੇ ਨੈਕਸਟ ਸੂਟ ਆ ਗਿਆ, ਇਹ ਆਪਣਾ ਕਲਰ ਦੇ ਵਿੱਚ ਹੈ ਜੀ, ਬੜਾ ਸੋਹਣਾ ਫਰੋਜ਼ੀ ਕਲਰ ਦੇ ਵਿੱਚ ਸੂਟ ਹੈ। ਇਸ ਦੀ ਬਾਟਮ ਤੇ ਨਹੀਂ ਹੈਗਾ, ਰੀਵਾ ਬ੍ਰਾਂਡ ਦਾ ਸੂਟ ਹੈ, ਬੜਾ ਪਿਆਰਾ, ਬਿਲਕੁਲ ਸੌਫਟ ਫੈਬਰਿਕ ਹੈ ਜੀ, ਬਹੁਤ ਫਾਈਨ ਫੈਬਰਿਕ ਦੇ ਵਿੱਚ। ਮੈਂ ਦਿਖਾਨੀ ਆ ਤੁਹਾਨੂੰ ਸੂਟ, ਬੜਾ ਪਿਆਰਾ ਇਹ ਇਸ ਦਾ ਪ੍ਰਿੰਟ ਫਰੋਜ਼ੀ ਕਲਰ ਦੇ ਵਿੱਚ, ਰੀਵਾ ਬ੍ਰਾਂਡ ਦਾ ਸੂਟ ਹੈ ਇਹ। ਪ੍ਰਿੰਟ ਬੜਾ ਪਿਆਰਾ ਫਰੋਜ਼ੀ ਕਲਰ ਦੇ ਵਿੱਚ। ਇਸ ਦੀ ਫਰੋਜ਼ੀ ਕਲਰ ਦੀ ਉਹ ਬਾਟਮ ਹੈ ਜੀ ਨਾਲ ਸੈਲਫ ਦੇ ਵਿੱਚ, ਤੇ ਇਸ ਦੇ ਨਾਲ ਹੈਗਾ ਪਿਓਰ ਕੋਟੇ ਦਾ ਦੁਪੱਟਾ, ਪਿਓਰ ਕੋਟੇ ਦਾ ਦੁਪੱਟਾ, ਦੁਪੱਟੇ ਤੇ ਹੈਂਡ ਪੇਂਟ ਹੈ। ਬਿਲਕੁਲ ਪਿਓਰ ਕੋਟੇ ਦਾ ਦੁਪੱਟਾ, ਸੌਫਟ ਦੇ ਵਿੱਚ, ਬਹੁਤ ਪਿਆਰਾ ਸੂਟ। ਸਾਰੇ ਦੁਪੱਟੇ ਤੇ ਹੈਂਡ ਪੇਂਟ ਹੋਇਆ ਫਰੋਜ਼ੀ ਕਲਰ ਦੇ ਵਿੱਚ। ਪ੍ਰਾਈਸ ਸੇਮ ਰਹਿਣਾ, 2000 ਪ੍ਰਾਈਸ ਹੈ ਜੀ ਸੂਟ ਦਾ। ਇਹ ਵੀ ਬੜਾ ਪਿਆਰਾ ਬਣਿਆ ਹੋਇਆ, ਬਹੁਤ ਸੋਹਣੀ ਲੁੱਕ ਹੈ। ਜਿਨ੍ਹਾਂ ਨੂੰ ਥੋੜਾ ਸੋਬਰ ਡਿਜ਼ਾਈਨ ਚਾਹੀਦਾ ਵੀ ਕਰੀਮ ਬਾਟਮ ਨਹੀਂ ਚਾਹੀਦੀ, ਤਾਂ ਉਹ ਇਹ ਵਾਲਾ ਸੂਟ ਲੈ ਸਕਦੇ ਹੋ ਤੁਸੀਂ 2000 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ ਆਪਣਾ, ਇਹ ਥੋੜਾ ਡਿਫਰੈਂਟ ਹੈ, ਥੋੜੀ ਕਾਸਟ ਵੀ ਵੱਧ ਹੈ। ਵਾਈਨ ਕਲਰ ਦੇ ਵਿੱਚ ਸੂਟ ਹੈ ਜੀ ਇਹ ਆਪਣਾ। ਮੈਂ ਤੁਹਾਨੂੰ ਦਿਖਾਨੀ ਆ, ਬੜਾ ਪਿਆਰਾ ਵਾਈਨ ਕਲਰ ਦੇ ਵਿੱਚ, ਫੈਬਰਿਕ ਥੋੜਾ ਜਿਹਾ ਜ਼ਿਆਦਾ ਫਾਈਨ ਹੈ ਜੀ ਇਹਦਾ। ਵਾਈਨ ਕਲਰ ਦੇ ਵਿੱਚ ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਸ ਦੇ ਨਾਲ ਲਗਾਈ ਆਪਾਂ ਚਿਕਨ ਦੀ ਬਾਟਮ, ਚਿਕਨ ਬਾਟਮ ਹੈ ਜੀ ਨਾਲ। ਤੇ ਨਾਲ ਹੈਗਾ ਇਸ ਦਾ ਦੁਪੱਟਾ ਥੋੜਾ ਜਿਹਾ ਜ਼ਿਆਦਾ ਡਿਜ਼ਾਈਨਰ ਹੈ, ਇਸ ਕਰਕੇ ਵੀ ਇਸ ਦੀ ਕਾਸਟ ਜ਼ਿਆਦਾ ਹੈ ਤੇ ਚਿਕਨ ਬਾਟਮ ਕਰਕੇ ਵੀ। ਇਸ ਦੇ ਦੁਪੱਟੇ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਬੜਾ ਪਿਆਰਾ ਦੁਪੱਟਾ ਹੈ। ਦੁਪੱਟੇ ਦੇ ਇਸ ਸਾਈਡ ਵੀ ਵਰਕ ਹੋਇਆ, ਦੋਨੋਂ ਸਾਈਡ ਵਰਕ ਵੀ ਹੈ ਤੇ ਵਿੱਚ ਸਾਰਾ ਹੈਂਡ ਪੇਂਟ ਹੈ, ਵਿੱਚ ਸਾਰਾ ਪੇਂਟ ਹੋਇਆ ਦੁਪੱਟੇ ਦੇ ਵਿੱਚ। ਦੁਪੱਟੇ ਦੇ ਵਿੱਚ ਸਾਰੇ ਦੇ ਵਿੱਚ ਸਾਰਾ ਹੈਵੀ ਪੇਂਟ ਤੇ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰਾ ਕਰੀਮ ਥ੍ਰੈਡ ਦੇ ਨਾਲ ਕੱਟ ਵਰਕ ਵੀ ਹੋਇਆ ਦੁਪੱਟੇ ਦੇ ਫੋਰ ਸਾਈਡ ਤੇ ਵਿੱਚ ਵਰਕ ਵੀ ਹੋਇਆ। ਇਹ ਬਹੁਤ ਪਿਆਰਾ ਸੂਟ ਬਣਿਆ ਹੋਇਆ, ਬਹੁਤ ਜ਼ਿਆਦਾ ਵਧੀਆ ਡਿਜ਼ਾਈਨ ਹੈ ਇਹਦਾ, ਵਿੱਚ ਹੈਂਡ ਪੇਂਟ ਵੀ ਹੈ, ਕਰੀਮ ਥ੍ਰੈਡ ਦੇ ਨਾਲ ਵਰਕ ਵੀ ਹੈ। 2500 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 2500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ।
ਚਿਕਨ ਬਾਟਮ ਹੈ ਜੀ, ਨਾਲ ਵਾਈਨ ਕਲਰ ਦੀ ਸ਼ਰਟ, ਦੁਪੱਟੇ ਤੇ ਵਰਕ ਵੀ ਹੈ ਤੇ ਪੇਂਟ ਵੀ ਹੈ। 2500 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਨੈਕਸਟ ਦਿਖਾਨੀ ਹੈ ਮੈਂ ਤੁਹਾਨੂੰ, ਬੜੇ ਸੋਹਣੇ ਬਲੈਕ ਪ੍ਰਿੰਟ ਦੇ ਵਿੱਚ ਸ਼ਰਟ ਹੈ। ਇਹ ਵਾਲਾ ਜਿਹੜਾ ਮੈਂ ਦਿਖਾ ਰਹੀ ਹਾਂ, ਇਹ ਤੁਸੀਂ ਕੱਲੀ ਸ਼ਰਟ ਤੇ ਦੁਪੱਟਾ ਵੀ ਲੈ ਸਕਦੇ ਹੋ। ਬਹੁਤ ਫਾਈਨ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਪ੍ਰਿੰਟ ਹੈ। ਨਾ ਜ਼ਿਆਦਾ ਵੱਡਾ ਪ੍ਰਿੰਟ, ਨਾ ਜ਼ਿਆਦਾ ਛੋਟਾ, ਬਹੁਤ ਪਿਆਰਾ ਪ੍ਰਿੰਟ ਹੈ। ਇਸ ਦੇ ਨਾਲ ਹੈਗਾ, ਜੇ ਤਾਂ ਮੈਂ ਤੁਹਾਨੂੰ ਦੱਸ ਦਿੰਨੀ ਆ, ਇਹਦੇ ਨਾਲ ਪਿਓਰ ਕੋਟੇ ਦਾ ਹੀ ਦੁਪੱਟਾ ਹੈ। ਬਿਲਕੁਲ ਪਿਓਰ ਕੋਟੇ ਦੇ ਵਿੱਚ ਦੁਪੱਟਾ, ਦੁਪੱਟੇ ਦੇ ਸਾਰੇ ਤੇ ਹੈਂਡ ਪੇਂਟ ਹੋਇਆ। ਪਿਓਰ ਕੋਟੇ ਦਾ ਦੁਪੱਟਾ, ਹੈਂਡ ਪੇਂਟ ਸਾਰੇ ਦੁਪੱਟੇ ਦੇ ਵਿੱਚ, ਬਹੁਤ ਸੋਹਣਾ ਬਣਿਆ ਹੋਇਆ। ਇਹ ਪੀਚ ਕਲਰ ਦੇ ਵਿੱਚ ਦੁਪੱਟਾ, ਦੁਪੱਟੇ ਦੇ ਸਾਰੇ ਤੇ ਹੈਂਡ ਪੇਂਟ ਹੈ, ਨਾਲ ਪ੍ਰਿੰਟਡ ਸ਼ਰਟ। ਇਹ ਜੇ ਤਾਂ ਤੁਸੀਂ ਸ਼ਰਟ ਦੁਪੱਟਾ ਲੈਣਾ ਤਾਂ ਤੁਹਾਨੂੰ 2000 ਦਾ ਪੈਣਾ ਜੀ ਇਹ ਸ਼ਰਟ ਦੁਪੱਟਾ 2000 ਦੇ ਵਿੱਚ। ਜੇ ਤੁਸੀਂ ਵਿਦ ਬਾਟਮ ਨਾਲ ਲਓਗੇ, ਵਿਦ ਬਾਟਮ ਲੈਣਾ ਜੀ ਇਹ ਵਾਲਾ ਸੂਟ, ਤਾਂ ਤੁਹਾਨੂੰ 2500 ਦਾ ਵਿੱਚ ਪੈਣਾ ਜੀ ਇਹ, 2500 ਦੇ ਵਿੱਚ ਵਿਦ ਬਾਟਮ 2500। ਜੇ ਵਿਦਆਊਟ ਬਾਟਮ ਤੁਸੀਂ ਲੈਣਾ ਇਹ ਵਾਲਾ ਪੂਰਾ ਸੂਟ, ਸ਼ਰਟ ਦੁਪੱਟਾ ਸੌਰੀ, ਤਾਂ 2000 ਦੇ ਵਿੱਚ ਸ਼ਰਟ ਦੁਪੱਟਾ ਇਹ ਤੁਸੀਂ ਪਰਚੇਜ਼ ਕਰ ਸਕਦੇ ਹੋ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.